ਅਸੀਂ ਆਏ ਜੀ ਇੱਥੇ Romania ਦੇ ਰੇਲਵੇ ਸਟੇਸ਼ਨ ਤੇ ਮੁੰਡੇ ਨੂੰ ਚੜ੍ਹਾਉਣ ਵਾਸਤੇ। ਇਹ ਚੱਲਾ ਦੂਜੀ ਸਿਟੀ ਨੂੰ। ਇੱਥੇ ਚੱਲ ਰਿਹਾ ਡਿਸਕਸ਼ਨ, ਕਿੰਨੇ ਵਜੇ ਟ੍ਰੇਨ ਆਣੀ, ਕਿੰਨੇ ਵਜੇ ਨਹੀਂ ਆਣੀ ਹੈ। ਸਾਰਿਆਂ ਦੇ ਮੂੰਹ ਸਕਰੀਨ ਵੱਲ ਨੂੰ ਆ।
बीच में पड़ता है।
बीच में पड़ता है। तो फिर वो बुझाऊ से आगे कैसे जाने लगा?
ਇੱਧਰੋਂ ਰੇਲਵੇ ਸਟੇਸ਼ਨ ਦੀਆਂ ਟਿਕਟਾਂ, ਟ੍ਰੇਨ ਦੀਆਂ ਟਿਕਟਾਂ ਖਰੀਦ ਹੁੰਦੀਆਂ।
भाई, इतना टिकट स्टेशन है हमारे इधर, इसमें कम से कम उधर तक लाइन रहेगी।
ਉਹ ਵੀ ਸਾਰਿਆਂ ਦੇ ਡਬਲ ਡਬਲ ਉਹ ਵੀ।
ਉਹ ਮੁੰਡੇ ਸਾਡੇ ਦੇ ਰੂਟ ਦਾ ਪਤਾ ਨਹੀਂ ਲੱਗਦਾ, ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ, ਉਹ ਪਤਾ ਕਰਨ ਗਿਆ ਹੁਣ। ਆਹ ਆ ਜੀ Romania ਦਾ ਰੇਲਵੇ ਸਟੇਸ਼ਨ ਤੇ ਆ ਜੀ ਸਾਡਾ ਇੰਡੀਆ ਦਾ ਬੰਦਾ।
ਸਭ ਠੀਕ ਠਾਕ? ਰੇਲਵੇ ਸਟੇਸ਼ਨ ਤੇ ਆਏ ਆ।
ਆ ਚੱਲਾ ਬੰਦਾ ਸਾਡਾ।
ਜੀ ਚੱਲਿਆ ਮੈਂ ਇਟਲੀ।
ਇਟਲੀ, ਇਹ ਚੱਲਾ ਦੂਜੀ ਸਿਟੀ ਨੂੰ।
ਆਸਟਰੀਆ ਚੱਲੇ, ਆਸਟਰੀਆ। ਆਇਓ ਜੇ ਜਾਣਾ ਕਿਸੇ ਮੇਰੇ ਵੀਰ ਭੈਣ ਨੇ।
ਵੀਰ। ਇੱਥੇ ਬੜੀਆਂ ਆਵਾਜ਼ਾਂ ਜਿਹੀਆਂ ਆਉਂਦੀਆਂ।
ਹਾਂਜੀ ਭਾਜੀ, ਕਿੱਦਾਂ ਸਾਰੇ? ਬਹੁਤ ਵਧੀਆ ਸਟੇਸ਼ਨ ਆ ਭਾਜੀ, ਬਹੁਤ ਜ਼ਿਆਦਾ।
ਕਿੱਧਰ ਨੂੰ ਚੱਲਾ ਫੇਰ ਅੱਜ, ਕਿਹੜੀ ਸਿਟੀ ਚੱਲਾ?
ਨਹੀਂ ਭਾਜੀ, ਆਸਟ੍ਰੇਲੀਆ ਚੱਲੇ ਅੱਜ।
ਆਸਟ੍ਰੇਲੀਆ? ਉਹ ਨਹੀਂ, ਸੱਚੀ ਸੱਚੀ ਦੱਸ ਯਾਰ, ਕਿੱਧਰ ਚੱਲਾ?
ਨਹੀਂ, ਅਸੀਂ ਚੱਲੇ ਭਾਜੀ ਅੱਜ ਵਸਲੋਈ।
देखो इधर की ट्रेन, लीनिया, लाइन को लीनिया कहते हैं।
ਆਹ ਟ੍ਰੇਨਾਂ ਇੱਧਰ ਦੀਆਂ ਛੋਟੀਆਂ ਛੋਟੀਆਂ, ਇੱਕ ਡੱਬੇ ਵਾਲੀਆਂ ਟ੍ਰੇਨਾਂ। ਪੰਕਜ, ਤੂੰ ਵੀ ਜਾ ਨਾਲੇ ਹੀ ਅੱਜ, ਤੂੰ ਵੀ ਜਾ ਨਾਲੇ ਹੀ ਅੱਜ।
ਮੈਂ ਵੀ ਨਾਲ ਹੀ ਚੱਲ ਜਾਣਾ ਅੱਜ ਵਸਲੋਈ।
ਆ ਮੁੰਡੇ ਸਾਡੀ ਟ੍ਰੇਨ ਆ ਗਈ ਐ, ਇਹ ਚੱਲਾ ਵਸਲੋਈ ਨੂੰ।
ऑटोमेटिक बंद होता है दरवाजा।
ਚੱਲ ਤੂੰ ਸੀਟ।
ਚੱਲ ਠੀਕ ਆ ਫੇਰ, ਮਿਲਦੇ ਆ ਫੇਰ ਤੈਨੂੰ ਕਿਸੇ ਦਿਨ। ਕਰਿਆ ਛੁੱਟੀਆਂ ਛੱਟੀਆਂ ਇੰਜੋਏ ਆਪਣੀਆਂ। ਹਾਂ।
ਬੂਹਾ ਮਾਰ ਲਈਂ, ਹਵਾ ਨਾ ਲੱਗੇ।
ਬਹਿ ਗਏ ਆ, ਬਹਿ ਗਏ ਆ।
बैठ के मर जाएगा।
ਦਿਖਦਾ ਨਹੀਂ ਉਹਨੂੰ ਬਾਹਰ।
ਚੱਲ ਕੋਈ ਨਹੀਂ, ਹਾਂ, ਗੱਲ ਵੀ ਕਰਨ ਦੇ ਨਾਲ। ਸੀਟ ਵੀ ਨਹੀਂ ਹੈਗਾ।
ਟਾਕੀ ਚੋਂ ਹੱਥ ਬਾਹਰ ਨਾ ਕੱਢੀਂ, ਅੱਛਾ? ਟਾਕੀ ਚੋਂ ਹੱਥ ਬਾਹਰ ਨਾ ਕੱਢੀਂ।
ਉਹ ਟ੍ਰੇਨ ਹੈ ਇੰਡੀਆ ਚ।
ਉਹ ਪਿਛਲੀ ਸੀਟ ਤੇ ਚੱਲ ਜਾ।
ਚਲੋ ਵੀ ਮੁੰਡਾ ਤਾਂ ਸਾਡਾ ਯਾਰ ਦੋਸਤ ਤਾਂ ਗਿਆ ਸਾਡਾ ਆਪਣੇ ਆਪਣੇ ਤੇ ਅਸੀਂ ਬਾਹਰ ਨਾ ਕੱਢਣਾ ਹੈਗਾ।
ਮੁੰਡੇ ਨੂੰ ਲਾਹ ਆਏ ਅਸੀਂ। ਉਹਨੂੰ ਕਹਿ ਤਾ ਵਾ ਟਾਕੀ ਚੋਂ ਹੱਥ ਦਰਵਾਜ਼ਾ ਬੰਦ ਕਰਕੇ ਕਿਸੇ ਕੋਲੋਂ ਕੋਈ ਚੀਜ਼ ਲੈ ਕੇ ਨਹੀਂ ਤੇ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਨੀ।
ਲੈ ਕੇ ਖਾਣੀ ਨਹੀਂ ਹੈਗੀ। ਕਿਸੇ ਤੇ ਭਰੋਸਾ ਨਹੀਂ ਕਰਨਾ ਹੈਗਾ।
ਲੋਕੀ ਕੀ ਖਿਲਾਂਦੇ ਨੇ ਕੋਈ ਸਮਝਾ ਕੇ ਮੁੰਡੇ।
ਤੇ ਚਲੋ ਮੁੱਕਦੀ ਗੱਲ ਇਹ ਤੇ ਹੁਣ ਉਹ ਵੀ ਚਲੇ ਗਿਆ ਤੇ ਆਪਾਂ ਵੀ ਚੱਲੀਏ ਘਰ ਨੂੰ। ਚਲੋ।
ਚਲੋ ਜੀ। ਬਾਕੀ ਨਹੀਂ ਖਾਣੀ, ਠੀਕ ਆ?
ਆ ਕਰਦੇ ਪਏ ਮੁੰਡੇ ਨਾਲ ਗੱਲ।
ਤੇ ਇੱਕ ਮੰਨ ਲਾ ਕਿਸੇ ਨੇ ਟੌਫੀ ਦਿੱਤੀ, ਕਿਸੇ ਨੇ ਕਿਹਾ, "ਭਾਜੀ ਮੇਰੇ ਕੋਲ 2 ਮਿੰਟ ਆ ਜਾਓ, ਮੇਰੀ ਹੈਲਪ, ਬੈਗ ਫੜ ਦਿਓ", ਕਿਸੇ ਕੋਲੋਂ ਕੋਈ ਚੀਜ਼ ਨਹੀਂ ਲੈ ਕੇ ਖਾਣੀ, ਠੀਕ ਆ?
ਸਾਰੇ ਗਿਆਨ ਦੇ ਦਿਓ ਤੇ ਬਾਰੀ ਚੋਂ ਹੱਥ ਬਾਹਰ ਨਹੀਂ ਕੱਢਣਾ।
ਬਾਰੀ ਕਿਸੇ ਕੋਲੋਂ ਪੈਸੇ ਲੈਣੇ, ਬਾਹਰ ਨਾਰੀਅਲ ਪਾਣੀ ਵਗੈਰਾ ਕੁਛ ਨਹੀਂ ਪੀਣਾ ਬੋਤਲ ਦਾ ਸਟੇਸ਼ਨ ਤੇ। ਤੈਨੂੰ ਪਤਾ ਪਾਣੀ ਗੰਦਾ।
ਤੇ ਬਾਹਰਲੀਆਂ ਉਹ ਗਲੀਆਂ ਸੜੀਆਂ ਚੀਜ਼ਾਂ ਵੀ ਨਹੀਂ ਖਾਣੀਆਂ ਟ੍ਰੇਨ ਦੀਆਂ।
ਠੀਕ ਆ, ਰੋਟੀ ਤੇਰੇ ਨਾਲ ਪੈਕ ਕਰਕੇ ਦਿੱਤੀ ਆ, ਰੋਟੀ ਕੋਸ਼ਿਸ਼ ਕਰੀਂ ਕਿ ਤੈਨੂੰ ਬਾਹਰੋਂ ਨਾ ਹੀ ਖਾਣੀ ਪਵੇ।
ਹਾਂ।
ਠੀਕ ਆ, ਬਾਕੀ ਫੋਨ ਕਰਦਾ ਰਹੀਂ ਟਾਈਮ ਟਾਈਮ ਸਿਰ, ਜੇ ਕਿਸੇ ਨੇ ਵੀ ਕੋਈ ਗੱਲਬਾਤ ਹੋਈ, 111 ਨੰਬਰ, ਉਹ ਨਹੀਂ ਸੱਚ, ਇੱਥੋਂ ਦਾ ਵੇਖ ਲਈਂ ਕਿੰਨਾ ਹੈਗਾ।
ਕਿੰਨਾ ਨੰਬਰ?
ਉਹ ਨੰਬਰ ਤੇ ਕਾਲ ਕਰਦੀਂ ਉਸੇ ਵੇਲੇ, ਠੀਕ ਆ?
112 ਹਸਪੀਟਲ।
ਇਹ ਨਹੀਂ ਪਤਾ।
ਪੁਲਿਸ ਦਾ ਕੀ है? यहाँ पे पुलिस का कौन सा?
ਚੱਲ ਚੱਲ, ਹੁਣ ਕੋਈ ਨਹੀਂ, ਤੂੰ ਸੋ ਹੈ।
ਖਿਆਲ ਰੱਖੀਂ ਹੁਣ ਆਪਣਾ।
ਖਿਆਲ ਰੱਖੀਂ ਆਪਣਾ, ਚੰਗਾ। Okay, bye.
ਆ ਇੱਥੇ ਖੜੋ, ਇੱਧਰ ਆਣੀ ਵਧੀਆ ਫੋਟੋ।
आ रही है फोटो।
ਚਲੋ ਚਲੋ, ਆ ਗਏ ਲਾਈਨ ਮੇਂ।
ਦੂਜਾ ਆਵੇ, ਨੈਕਸਟ।
वो रोड के बीच में।
बहुत बढ़िया है ये।
दो तीन खींचती हैं। चलो अजीत भाई, जाओ।
चलो फिर चलें।
नहीं, शिप है।
शिप है खड़ा।
शिप तो बहुत है, बहुत।
कल इटली को चले जाएगा जे। क्रिसमस पे आया था जे बाकी।
बहुत फोटो है मेरे।
चलो फिर।
ਆ ਵੀ ਕ੍ਰਿਸਮਸ ਦੀਆਂ ਲਾਈਟਾਂ ਲੱਗੀਆਂ ਆ, ਪਰ ਰੌਣਕ ਮੇਲਾ ਇੱਥੇ ਕੁਛ ਨਹੀਂ ਸੀ ਕ੍ਰਿਸਮਸ ਦਾ। ਰੌਣਕ ਮੇਲਾ ਕੁਛ ਨਹੀਂ ਕ੍ਰਿਸਮਸ ਦਾ ਹੈਗਾ।
हाँ, जरा भी नहीं।
ਖਾਲੀ ਰੋਡ ਪਏ ਆ। ਲੋ ਵੀ ਮਿੱਤਰੋ, ਪੈ ਗਈ ਸਾਡੇ ਵੀ ਸਨੋਫਾਲ ਅੱਜ। ਲਾਈਵ ਪੈਂਦੀ ਪਈ ਅੱਜ। ਪਹਿਲੇ ਦਿਨ ਅੱਜ Romania 'ਚ constanta ਚ ਪੈਂਦੀ ਪਈ ਬਰਫ਼। ਆ ਮੁੰਡੇ ਖੜੇ ਕੰਬਲਾਂ ਦੇ ਵਿੱਚ ਲੈ ਕੇ ਦੇਖਣ ਨੂੰ ਸਨੋ।
ਠੰਡ ਤੇ ਹੁਣ ਹੁਣ ਵਧਣ ਡਈ ਹੈ। ਨਹੀਂ, ਮਾਈਨਸ ਥੋੜੀ ਹੋਈ, ਇੰਨੀ ਜ਼ਿਆਦਾ ਨਹੀਂ ਹੈਗੀ। ਤੂੰ ਤਾਂ ਜੈਕਟ ਜੂਕਟ ਪਾ ਕੇ ਆ ਗਏ ਆ ਬਾਹਰ।